ਜੀ ਇਹ ਪਰਸੋਂ 22 ਦੀ ਰਾਤ ਨੂੰ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਕੀ ਇੱਕ ਗੈਸ ਟੈਂਕਰ ਦੀ ਐਕਸੀਡੈਂਟ ਹੋਇਆ ਸੀ ਇੱਕ ਪਿਕਅਪ ਮਹਿੰਦਰਾ ਪਿਕਅਪ ਦੇ ਨਾਲ ਤੇ ਉਹ ਐਕਸੀਡੈਂਟ ਦੇ ਵਿੱਚ ਫਿਰ ਇੱਕ ਬਲਾਸਟ ਹੋਇਆ ਬਿਕੋਜ਼ ਆਫ ਲੀਕੇਜ ਆਫ ਗੈਸ ਕਾਫੀ ਮੈਸਿਵ ਬਲਾਸਟ ਸੀਗਾ ਵੱਡਾ ਬਲਾਸਟ ਸੀ ਤੇ ਉਹਦਾ ਰੇਡੀਅਸ ਦੇ ਵਿੱਚ ਕੁਝ ਘਰ ਤੇ ਦੁਕਾਨਾਂ ਜੋ ਆਸ-ਪਾਸ ਸੀਗੀ ਉਹਨਾਂ ਨੂੰ ਵੀ ਨੁਕਸਾਨ ਹੋਇਆ ਤੇ ਨੀਅਰ ਅਬਾਊਟ ਤੇ 23 23 ਪੀਪਲ ਵਰ ਇੰਜਰਡ ਤੇ ਉਹਦੇ ਵਿੱਚੋਂ ਸਮ ਹੈਵਸ ਕਮ ਟੂ ਦੀ ਇੰਜਰੀਜ਼ ਕੁਝ ਦੀ ਡੈਥ ਹੋ ਗਈ ਤੇ ਕੁਝ ਨੂੰ ਫਰਸਟ ایڈ ਦੇ ਕੇ ਉਹ ਘਰ ਵਾਪਿਸ ਆ ਗਏ ਤੇ ਕੁਝ ਦਾ ਇਲਾਜ ਹਲੇ ਵੀ ਚੱਲ ਰਿਹਾ ਹੈ ਤੇ ਜਿੱਦਾਂ ਹੀ ਇਹ ਪਤਾ ਲੱਗ ਗਿਆ ਸੀ ਸਾਨੂੰ ਇਤਲਾ ਮਿਲੀ ਰਾਤ ਨੂੰ ਨੀਅਰ ਅਬਾਊਟ 10 ਵਜੇ ਤੇ ਤੁਰੰਤ ਸਾਡੇ ਆਫਸਰਸ ਸੀਨੀਅਰ ਆਫਸਰਸ ਡੀਐਸਪੀ ਨਰਿੰਦਰ ਜੀ ਐਸਐਚਓ ਦੇ ਨਾਲ ਦੀ ਨਾਲ ਫਾਇਰ ਬ੍ਰਿਗੇਡਸ ਦੀ ਟੀਮ ਮੈਡੀਕਲ ਦੀ ਟੀਮ ਰਿਸਪੌਂਸ ਦੀ ਸਾਰੀ ਫੋਰਸ ਤੁਰੰਤ ਉਥੇ ਮੋਬਾਈਲਾਈਜ਼ ਕੀਤੀ ਗਈ ਵੀ ਆਸਕਡ ਫੋਰ ਅਸਿਸਟੈਂਸ ਫ্রম ਜਲੰਧਰ ਆਲਸੋ ਤੇ ਫੋਰਸ ਤੋਂ ਵੀ ਸਾਡੇ ਕੋਲ ਆ ਗਈ ਤੇ ਜੋ ਜੋ ਵਕ ਵਕ ਥਾਵਾਂ ਤੇ ਤੁਰੰਤ ਉਥੇ ਰਿਐਕਸ਼ਨ ਕੀਤਾ ਗਿਆ ਪਹੁੰਚ ਕੇ ਬਿਕੋਜ਼ ਜਿੱਦਾਂ ਤੁਹਾਨੂੰ ਗੈਸ ਟੈਂਕਰ ਸੀਗਾ ਤੇ ਮੈਸਿਵ ਬਲਾਸ ਦੇ ਕਾਰਨ ਆਗੂਗ ਨੂੰ ਲੋਕਾਂ ਦੀ ਹੈਲਪ ਨਾਲ ਜੋ ਲੋਕਲ ਉਥੇ ਵਿਲੇਜ ਦੇ ਵਿੱਚ ਸੀਗੇ ਮੰਡਿਆਲੇ ਦੇ ਉਹਨਾਂ ਦੀ ਹੈਲਪ ਨਾਲ ਇਹਨੂੰ ਕਾਬੂ ਕੀਤਾ ਗਿਆ ਕਾਬੂ ਕਰਨ ਤੇ ਫਿਰ ਜੋ ਵਿਕਟਿਮ ਸੀਗੇ ਉਹਨਾਂ ਨੂੰ ਰੈਸਕਿਊ ਕਰਕੇ ਤੇ ਸਿਵਲ ਹਸਪੀਟਲ ਐਂਡ ਬਾਕੀ ਅੱਗੇ ਟਰਸ਼ਰੀ ਕੇਅਰ ਵਾਸਤੇ ਭੇਜਿਆ ਗਿਆ ਪੁਲਿਸ ਵੱਲੋਂ ਵੀ ਤੁਰੰਤ ਉਹਦੇ ਵਿੱਚ ਇੱਕ ਐਫ ਆਈ ਆਰ ਅਸੀਂ 119 ਨੰਬਰ ਪੀਐਸ ਬੁੱਲੋਵਾਲ ਥਾਣੇ ਦੇ ਵਿੱਚ ਦਰਜ ਕੀਤੀ ਐਕਸੀਡੈਂਟ ਸੰਬੰਧੀ ਉਹਦੇ ਵਿੱਚ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਪਤਾ ਲੱਗਿਆ ਜੀ ਜਿਹੜਾ ਇਹ ਔਇਲ ਟੈਂਕਰ ਚਲਾ ਰਿਆ ਸੀਗਾ ਬੰਦਾ ਉਹ ਸੁਖਜੀਤ ਸਿੰਘ ਹੈਗਾ ਜਿਹੜਾ ਖੰਨੇ ਦਾ ਰਹਿਣ ਵਾਲਾ ਬਟ ਬਿਕੋਜ਼ ਆਫ ਦੀ ਇਨਸੀਡੈਂਟ ਉਹਦੀ ਵੀ ਡੈਥ ਹੋ ਗਈ ਹੀ ਇਜ਼ ਆਲਸੋ ਨੋ ਮੋਰ ਤੇ ਇਸ ਤੋਂ ਇਲਾਵਾ ਬਿਕੋਜ਼ ਜਦੋਂ ਅਸੀਂ ਵਿਜ਼ਿਟ ਕੀਤਾ ਉੱਥੇ ਲੋਕੇ ਲੋਕਾਂ ਨੇ ਸਾਨੂੰ ਇਤਲਾਹ ਦਿੱਤੀ ਸਾਨੂੰ ਦੱਸਿਆ ਸੀਗਾ ਕਿ ਇੱਥੇ ਪਿਲ ਫ੍ਰਿਜ ਹੁੰਦੀ ਹੈ ਗੈਸ ਦੀ ਇੱਥੇ ਸਾਡਾ ਇੱਕ ਐਚ ਪੀ ਦਾ ਬੋਟਲਿੰਗ ਪਲਾਂਟ ਵੀ ਹੈ ਤਾਂ ਕਾਫੀ ਮੂਵਮੈਂਟ ਹੈਗੀ ਗੈਸ ਟੈਂਕਰਸ ਦੀ ਤਾਂ ਉਹਨਾਂ ਨੇ ਅਲੇਜ ਕੀਤਾ ਕਿ ਕਾਫੀ ਇੱਥੇ ਗਰੋਹ ਬਣੇ ਹੋਏ ਹੈ ਲੋਕੀ ਹੈਗੇ ਜੋ ਕਿ ਐਦਾ ਦਾ ਚੋਰੀ ਕਰਦੇ ਆ ਗੈਸ ਟੈਂਕਰਾਂ ਦੇ ਵਿੱਚੋਂ ਤੇ ਇਲੀਗਲ ਉਹਨਾਂ ਨੇ ਆਪਣੇ ਯੂਨਿਟਸ ਲਗਾਏ ਹੋਏ ਆ ਮੇਕਸ਼ਿਫਟ ਅਰੇਂਜਮੈਂਟਸ ਕਿੱਤੇ ਹੋਈਆਂ ਜਿਦੇ ਵਿੱਚ ਉਹ ਸਿਲੰਡਰਸ ਦੇ ਵਿੱਚ ਗੈਸ ਭਰ ਕੇ ਤੇ ਬਲੈਕ ਮਾਰਕੀਟਿੰਗ ਕਰਦੇ ਤੇ ਇਹਦੇ ਵਿੱਚ ਫਿਰ ਅਸੀਂ ਇੱਕ ਹੋਰ ਐਫਆਈਆਰ ਦਰਜ ਕੀਤੀ 120 ਨੰਬਰ ਉਹ ਸੈਕਸ਼ਨ ਅਸੀਂ ਉਹਦੇ ਵਿੱਚ ਵਕਤ ਵਕਤ ਬੀਐਨਐਸ ਦੇ ਸੈਕਸ਼ਨ ਤੇ ਐਸੈਂਸ਼ੀਅਲ ਕਮੋਡਿਟੀ ਐਕਟ ਤੇ ਇੱਕ ਲਿਕੁਇਫਾਈਡ ਪੈਟਰੋਲੀਅਮ ਗੈਸ ਸਪਲਾਈ ਨ ਕੰਟਰੋਲ ਆਰਡਰ ਹੈਗਾ ਉਹਦੇ ਵੀ ਸੈਕਸ਼ਨਸ ਦੇ ਤਹਿਤ ਅਸੀਂ ਇੱਕ ਐਫਆਈਆਰ ਦਰਜ ਕੀਤੀ ਇਸ ਦੇ ਵਿੱਚ ਅਸੀਂ ਅਰੈਸਟ ਕੀਤੇ ਸੁਖਚੈਨ ਸਿੰਘ ਸੁੱਖਾ ਤੇ ਇਹ ਬੁੱਲੋਵਾਲਦਾਈ ਹੈਗਾ ਰਹਿਣ ਵਾਲਾ ਇੱਕ ਅਵਤਾਰ ਸਿੰਘ ਉਰਫ ਮੱਟੀ ਹੈਗਾ ਇਹ ਵਿਲੇਜ ਜੰਡੀ ਪੀਐਸ ਬੁੱਲੋਵਾਲ ਦਾ ਹੀ ਹੈਗਾ ਤੇ ਇਸ ਤੋਂ ਇਲਾਵਾ ਰਮੇਸ਼ ਕੁਮਾਰ ਤੇ ਰਾਜਕੁਮਾਰ ਇਹ ਜਲੰਧਰ ਦੇ ਹੈਗੇ ਦੋਨੋਂ ਬੰਦੇ ਇਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ ਅਰੈਸਟ ਕੀਤਾ ਹੈਗਾ ਇਹਨਾਂ ਤੋਂ ਸਾਰਿਆਂ ਤੇ ਹੀ ਸਾਨੂੰ ਬਰਾਮਦਗੀ ਹੋਈ ਹੈ ਜਿੱਦਾਂ ਸੁਖਚੈਨ ਸਿੰਘ ਸੁਖੇ ਤੋਂ ਸਾਨੂੰ 10 ਐਲਪੀਜੀ ਸਿਲੰਡਰਸ ਤੇ ਨਾਲ ਇੱਕ ਫੈਬ੍ਰੀਕੇਟਿਡ ਪਾਈਪ ਜੋ ਨੋਜ਼ਲ ਉਹ ਫਿਲਿੰਗ ਵਾਸਤੇ ਉਹ ਯੂਜ਼ ਕਰਦੇ ਸੀਗੇ ਉਹਦੀ ਬਰਾਮਦਗੀ ਹੋਈ ਹੈ ਐਦਾਂ ਹੀ ਅਵਤਾਰ ਸਿੰਘ ਰਮੇਸ਼ ਕੁਮਾਰ ਐਂਡ ਰਾਜਕੁਮਾਰ ਇਹਨਾਂ ਤੋਂ ਵੀ ਸਾਨੂੰ ਕਿਊਮੂਲੇਟਿਵਲੀ ਲਗਭਗ 40 एलपीजी सिलेंडर्स ਤੇ ਕੁਝ ਔਇਲ ਡਰਮਸ ਵੀ ਮਿਲੇ ਹੈਗੇ ਤੇ ਨਾਲ ਫੈਬ੍ਰੀਕੇਟਿਡ ਨੋਜ਼ਲ ਪਾਈਪਸ ਇਹਨਾਂ ਤੋਂ ਵੀ ਮਿਲੀਆਂ ਜਿਹੜਾ ਇਹ ਸੁਖਚੈਨ ਸਿੰਘ ਸੁੱਖਾ ਹੈਗਾ ਇਹ ਰਹਿਣ ਵਾਲਾ ਹੈਗਾ ਜੀ ਰਾਮਨਗਰ ਡੇਹਾ ਟੇਹਾ ਟੇਹਾ ਉੱਥੇ ਹੀ ਜਿਹੜਾ ਪਿੱਛੇ ਲੱਗੇ ਪੈਂਦਾ ਹੈ ਮੰਡਿਆਲੇ ਦੇ ਉੱਥੇ ਇਹਦਾ ਘਰ ਹੈ ਬਾਹਰਵਾਈ ਨੇ ਆਪਣਾ ਡੇਰਾ ਬਣਾਇਆ ਹੋਇਆ ਹੈ ਉਹਦੇ ਵਿੱਚ ਕਾਉ ਜਿਹੜਾ ਆਪਣਾ ਪੈਸਾ ਵਾਸਤੇ ਮੱਜਾ ਵਾਸਤੇ ਆਪਾਂ ਸ਼ੈੱਡ ਪਾ ਕੇ ਰੱਖਦੇ ਆ ਉਹਦੇ ਥੱਲੇ ਹੀ ਨੇ ਐਦਾਂ ਦਾ ਅਰੇਂਜਮੈਂਟ ਕੀਤਾ ਹੋਇਆ ਸੀ ਜਿੱਥੇ ਇਹ ਕੰਮ ਕਰਦੇ ਸੀਗੇ ਤੇ ਉੱਥੋਂ ਸਾਨੂੰ ਇਹ ਸਿਲੰਡਰਸ ਤੇ ਬਾਕੀ ਸਟੱਫ ਵੀ ਮਿਲਿਆ ਹੈ ਤੇ ਦੂਜੇ ਜਿਹੜੇ ਅਵਤਾਰ ਸਿੰਘ ਹੈਗੇ ਇਹਨਾਂ ਨੇ ਇੱਥੇ ਜਦੋਂ ਆਪਾਂ ਆਦਮਪੁਰ ਵੱਲ ਜਾਣੇ ਆ ਉੱਥੇ ਇੱਕ ਫੈਸਿਲਿਟੀ ਬਣਾਈ ਹੋਈ ਹੈ ਇਹ ਕਿੰਨਾਂ ਨੇ ਥਾਂ ਤੇ ਅਰੇਂਜਮੈਂਟ ਕੀਤਾ ਹੋਇਆ ਹੈਗਾ ਜਿਹਦੇ ਵਿੱਚ ਬਾਹਰ ਇਹਨਾਂ ਨੇ ਦਿਖਾਉਣ ਵਾਸਤੇ ਰੱਖਿਆ ਹੈ ਕਿ ਉੱਥੇ ਟੈਂਟ ਜਿਹਾ ਕੰਮ ਹੁੰਦਾ ਟੈਂਟ ਵਗੈਰਾ ਪ੍ਰੋਵਾਈਡ ਹੁੰਦੇ ਆ ਬਟ ਫਿਰ ਉਹਨਾਂ ਤੇ ਵੀ ਰੇਡ ਕਰਕੇ ਸਾਨੂੰ ਇਹ ਰਿਕਵਰੀਜ਼ ਹੋਈਆਂ ਤੇ ਇਨ ਟੋਟਲ ਅਸੀਂ 4 ਬੰਦੇ ਐਕਿਊਜ਼ਡ ਜਿਹੜੇ ਹੈਗੇ ਫੜੇ ਹੈਗੇ ਤੇ ਟੋਟਲ 50 ਐਲਪੀਜੀ ਸਿਲੰਡਰਸ ਤੇ 9 ਔਇਲ ਡਰਮਸ ਤੇ ਫੈਬ੍ਰੀਕੇਟਿਡ ਪਾਈਪਸ ਸਾਨੂੰ ਦੋ ਅਲੱਗ ਥਾਵਾਂ ਤੋਂ ਤੇ ਦੋਏ ਜਿਹੜੇ ਮੋਡਿਊਲ ਚਲਾਉਂਦੇ ਸੀਗੇ ਇਹਨਾਂ ਤੋਂ ਬਰਾਮਦ ਹੋਏ ਆ ਇਸ ਤੋਂ ਇਲਾਵਾ ਜੀ ਇਹਦੇ ਨਾਲ ਨਾਲ ਬਿਕੋਜ਼ ਇਹ ਤਾਂ ਲੀਗਲ ਪ੍ਰੋਸੈਸ ਅਸੀਂ ਹੋਰ ਵੀ ਕਰ ਰਹੇ ਆ ਤੇ ਤੁਹਾਡੇ ਮਾਧਮ ਨਾਲ ਹੀ ਅਸੀਂ ਪਬਲਿਕ ਨੂੰ ਹੋਰ ਅਪੀਲ ਕਰਾਂਗੇ ਕਿ ਅਗਰ ਕਿਸੇ ਨੂੰ ਵੀ ਕੋਈ ਇਨਫੋਰਮੇਸ਼ਨ ਐਦਾਂ ਦੀ ਮਿਲਦੀ ਹੈਗੀ ਤੇ ਉਹ ਸਾਡੇ ਨਾਲ ਸਾਂਝੀ ਕੀਤੀ ਜਾਏ ਸਾਡੇ ਈਮੇਲ ਐਡਰੈਸ ਤੇ ਵਟਸਐਪ ਤੇ ਫੋਨ ਨੰਬਰਸ ਹੈਗੇ ਅਵੇਲੇਬਲ ਜਾਂ ਫਿਰ ਸਾਡੇ ਲੋਕਲ ਥਾਣੇ ਪੁਲਿਸ ਚੌਕੀ ਜਾਂ ਸਾਡੇ ਆਫਿਸਿਸ ਦੇ ਵਿੱਚ ਵੀ ਆ ਕੇ ਦੱਸ ਸਕਦੇ ਆ ਇਦੇ ਨਾਲ ਨਾਲ ਜੀ ਡਿਸਟ੍ਰਿਕਟ ਲੈਵਲ ਤੇ ਵੀ ਡੀਸੀ ਸਾਹਿਬ ਵੱਲੋਂ ਕੁਝ ਕਮੇਟੀਆਂ ਦਾ ਗਠਨ ਕੀਤਾ ਗਿਆ ਹੈ ਇੱਕ ਤੋਂ ਉਹਨਾਂ ਨੇ ਮੈਜਿਸਟ੍ਰੀਅਲ ਇਨਕੁਆਇਰੀ बिकॉज ਇਹ ਇਨਸੀਡੈਂਟ ਇਨ ਸੇਵियर ਹੈਗਾ ਉਹ ਐਸਟੈਬਲਿਸ਼ ਕੀਤੀ ਹੈ ਅੰਡਰ ਏਡੀਸੀ ਉਹ ਆਪਣੀ ਰਿਪੋਰਟ ਦੇਣਗੇ ਇੱਕ ਪਿਲਫ੍ਰਿਜ ਅਸੈਸਮੈਂਟ ਕਰਨ ਵਾਸਤੇ ਆਈਏ ਜਿਹੜਾ ਚੱਲਦਾ ਹੈਗਾ ਪਿਲਫ੍ਰਿਜ ਦਾ ਕੰਮ ਇਹਨੂੰ ਅਸੈਸ ਕਰਨ ਵਾਸਤੇ ਵੀ ਇੱਕ ਕਮੇਟੀ ਗਠਿਤ ਕੀਤੀ ਹੈ ਜਦੇ ਵਿੱਚ ਡਿਸਟ੍ਰਿਕਟ ਫੂਡ ਐਂਡ ਸਪਲਾਈਜ਼ ਕੰਟਰੋਲਰ ਤੇ ਨਾਲ ਨਾਲ ਇਹ ਪੀਪੀ ਆਪਣੇ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੇ ਨੁਮਾਇੰਦੇ ਤੇ ਸਾਡਾ ਪੁਲਿਸ ਵੱਲੋਂ ਐਂਡ ਡਿਪਟੀ ਡਾਇਰੈਕਟਰ ਫੈਕਟਰੀਜ਼ ਐਂਡ ਬੀਡੀ ਪੀਓ ਇਨਾ ਦੀ ਇੱਕ ਕਮੇਟੀ ਬਣਾਈ ਹੈ ਇਹਦੇ ਨਾਲ ਨਾਲ ਉਹਨਾਂ ਨੇ ਵਹੀਕੂਲਰ ਜਿਹੜੀ ਮੂਵਮੈਂਟ ਹੁੰਦੀ ਹੈ ਅਮੂਮਨ ਸਾਈਡ ਤੇ ਲਾ ਲੈਂਦੇ ਆ ਕਹੀਂ ਵੇਟ ਕਰਦੇ ਆ ਬੋਟਲਿੰਗ ਪਲਾਂਟ ਦਾ ਆਪਣੇ ਵਾਰੀ ਦਾ ਉਹਦੇ ਵਾਸਤੇ ਵੀ ਉਹਨੂੰ ਕੰਟਰੋਲ ਕਰਨ ਵਾਸਤੇ ਆਰਟੀਏ ਹੁਸ਼ਿਆਰਪੁਰ ਤੇ ਸਾਥ ਪੁਲਿਸ ਰਿਪਰੈਜ਼ੈਂਟੇਟਿਵ ਤੇ ਨਾਲ ਐਕਸੀਐਨ ਐਂਡ ਪੀਡਬਲਿਊਡੀ ਨੈਸ਼ਨਲ ਹਾਈਵੇਜ਼ ਇਹਨਾਂ ਦੀ ਵੀ ਗਠਿਤ ਕੀਤੀ ਗਈ ਹੈ ਇੱਕ ਕਮੇਟੀ ਸੋ ਥੈਟ ਇਹ ਇਨ ਟੋਟੈਲਿਟੀ ਅਗੇ ਇਹਨੂੰ ਪ੍ਰੀਵੈਂਟ ਵੀ ਕੀਤਾ ਜਾ ਸਕੇ ਤੇ ਨਾਲ ਦੀ ਨਾਲ ਜੋ ਗਲਤ ਕਰਦੇ ਆ ਉਹਨਾਂ ਦੇ ਚਲਾਨਿੰਗ ਹੋਏ ਲੀਗਲ ਐਕਸ਼ਨ ਉਹਨਾਂ ਦੇ ਖਿਲਾਫ ਲਿੱਤਾ ਜਾਏ ਤੇ ਨਾਲ ਦੀ ਨਾਲ ਦੇਲ ਵੀ ਰਾਈਟਿੰਗ ਵੀਲ ਆਲਸੋ ਬੀ ਰਾਈਟਿੰਗ ਟੂ ਦੀ ਕਨਸਰਨਡ ਅਥਾਰਟिटीज ਜੀਡੀਬੀ ਹੈਗੀ ਕਿ ਇਹਨੂੰ ਹੋਰ ਸੀਰੀਅਸਲੀ ਲੈ ਕੇ ਅਗਰ ਕੋਈ ਗਲਤ ਕਰਦਾ ਹੈ ਜੋ ਰੂਲਸ ਰੈਗੂਲੇਸ਼ਨਸ ਬਣੇ ਉਹਨਾਂ ਨੂੰ ਫਲਾਊਟ ਕਰਦਾ ਹੈ ਤੇ ਉਹਨਾਂ ਦੇ ਖਿਲਾਫ ਲੀਗਲ ਕਾਰਵਾਈ ਕੀਤੀ ਜਾਏ ਤੇ ਉਹਨਾਂ ਦੇ ਲਾਇਸੈਂਸੇਸ ਵਗੈਰਾ ਵੀ ਰੱਦ ਕੀਤੇ ਜਾਣ